ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਨਵਾਂਸ਼ਹਿਰ ਪੁਲਿਸ ਨੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾਂ ਦੀ ਅਗਵਾਈ ਹੇਠ ਬਿਹਤਰੀਨ ਕੰਮ ਕੀਤਾ ਤੇ ਚੌਂਕੀ ਜਾਡਲਾ ਦੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਇਹਨਾਂ ਮੁਲਜ਼ਮਾਂ ਤੋਂ ਮੋਟਰਸਾਈਕਲ, ਵਾਰਦਾਤ ਵਿੱਚ ਵਰਤੇ ਹਥਿਆਰ, ਏਟੀਐਮ ਕਾਰਡ, ਲੁੱਟ ਖੋਹ ਦੇ ਕੀਤੇ ਪੈਸੇ ਜਿਹੜੇ ਆ ਉਹ ਬਰਾਮਦ ਕੀਤੇ ਹਨ। ਦੱਸ ਦਈਏ, ਥਾਣਾ ਸਦਰ ਨਵਾਂਸ਼ਹਿਰ ਦੇ ਅਧੀਨ ਆਉਂਦੀ ਚੌਂਕੀ ਜਾਡਲਾ ਦੇ ਇੰਚਾਰਜ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਮੰਗਤ ਸਿੰਘ ਪੁੱਤਰ ਪਾਲੀ ਸਿੰਘ ਵਾਸੀ ਡੋਲਣਵਾਲ, ਥਾਣਾ ਕੂਮਕਲਾ, ਜ਼ਿਲ੍ਹਾ ਲੁਧਿਆਣਾ ਨੇ ਦੱਸਿਆ ਕਿ ਉਹ ਫੇਰੀ ਲਾ ਕੇ ਸਬਜ਼ੀ ਅਤੇ ਅਚਾਰ ਵੇਚਣ ਦਾ ਕੰਮ ਕਰਦਾ ਹੈ ਤੇ ਮਿਤੀ 24/2/2025 ਨੂੰ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਰਾਹੋਂ ਤੋਂ ਬਲਾਚੌਰ ਸਾਈਡ ਨੂੰ ਸਬਜ਼ੀ ਵੇਚਣ ਲਈ ਆਇਆ ਸੀ। ਉਹ ਪਿੰਡ ਜਲਵਾਹਾ ਵਿਖੇ ਸਬਜ਼ੀ ਵੇਚ ਕੇ ਪਿੰਡ ਮੰਝੂਰ ਨੂੰ ਜਾ ਰਿਹਾ ਸੀ ਕਿ ਨੇੜੇ ਪਾਣੀ ਵਾਲੀ ਟੈਂਕੀ ਪਿੰਡ ਚਰਾਨ ਵਿਖੇ ਬਾਥਰੂਮ ਜਾਣ ਲਈ ਰੁਕਦਾ ਹੈ। ਦੁਪਹਿਰ ਦੇ 12:30 ਦਾ ਵਕਤ ਹੋਵੇਗਾ ਤੇ ਪਿੰਡ ਚਰਾਨ ਸਾਈਡ ਤੋਂ ਦੋ ਨੌਜਵਾਨ ਮੋਟਰਸਾਈਕਲ ਨੰਬਰੀ PB 32 AD 1004 ਮਾਰਕਾ ਸਪਲੈਂਡਰ ਪਲੱਸ ਰੰਗ ਕਾਲਾ ਤੇ ਸਵਾਰ ਹੋ ਕੇ ਆਉਂਦੇ ਹਨ, ਜਿਨ੍ਹਾਂ ਨੇ ਆਪਣਾ ਮੋਟਰਸਾਈਕਲ ਉਸ ਕੋਲ ਆ ਕੇ ਰੋਕਿਆ ਅਤੇ ਮੋਟਰਸਾਈਕਲ ਤੋਂ ਹੇਠਾਂ ਉਤਰ ਕੇ ਉਸ ਵੱਲ ਨੂੰ ਆਏ। ਮੋਟਰਸਾਈਕਲ ਦੇ ਮਗਰ ਬੈਠੇ ਨੌਜਵਾਨ ਨੇ ਆਪਣੇ ਹੱਥ ਵਿੱਚ ਦਾਤ ਲੋਹਾ ਫੜਿਆ ਹੋਇਆ ਸੀ ਅਤੇ ਮੋਟਰਸਾਈਕਲ ਚਲਾਉਣ ਵਾਲੇ ਨੌਜਵਾਨ ਨੇ ਆਪਣੇ ਮੋਟਰਸਾਈਕਲ ਵਿੱਚੋਂ ਕਈ ਬੰਜਾ ਕੱਢ ਲਿਆ, ਜਿਨ੍ਹਾਂ ਨੇ ਉਸ ਵਿਅਕਤੀ ਨੂੰ ਡਰਾਇਆ, ਮਤਲਬ ਪੀੜਤ ਨੂੰ ਡਰਾਇਆ ਅਤੇ ਸੱਟਾਂ ਮਾਰਨ ਦਾ ਡਰ ਦੇ ਕੇ ਮੋਟਰਸਾਈਕਲ ਦੇ ਮਗਰ ਬੈਠੇ ਨੌਜਵਾਨ ਨੇ ਉਸ ਦੀ ਜੇਬ ਵਿੱਚੋਂ ਪਰਸ ਜ਼ਬਰਦਸਤੀ ਕੱਢ ਲਿਆ, ਜਿਨ੍ਹਾਂ ਨੇ ਉਸ ਦੇ ਪਰਸ ਵਿੱਚੋਂ 15,000 ਰੁਪਏ ਕੱਢ ਕੇ ਪਰਸ ਮੌਕੇ ਤੇ ਸੁੱਟ ਦਿੱਤਾ ਅਤੇ ਉਕਤ ਨੰਬਰੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਹਥਿਆਰ ਸਮੇਤ ਉੱਥੋਂ ਭੱਜ ਗਏ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੇ ਹੋਏ ਦੋ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਵਾਰਦਾਤ ਵਿੱਚ ਵਰਤੇ ਹਥਿਆਰ ਸਮੇਤ ਏਟੀਐਮ, ਲੁੱਟੇ ਖੋਏ ਪੈਸੇ ਵੀ ਪੁਲਿਸ ਨੇ ਬਰਾਮਦ ਕੀਤੇ ਹਨ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਅੱਜ ਫੜੇ ਆ, ਆਰੋਪੀ ਫੜੇ ਆ, ਕੀ ਹੈ ਮੁਕੱਦਮਾ, ਇਹਦੇ ਬਾਰੇ ਥੋੜਾ ਦੱਸ ਦਿਓ।
ਇਹ ਭਾਜੀ 25 ਤਰੀਕ ਨੂੰ ਇੱਕ FIR ਦਰਜ ਕੀਤੀ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਬੰਦੇ ਜਿਹੜੇ ਆ ਫੇਰੇ ਵਾਲੇ ਹੁੰਦੇ ਨਾ, ਅਚਾਰ ਵਗੈਰਾ ਵੇਚਣ ਵਾਲੇ ਸੀਗੇ, ਮਾਛੀਵਾੜਾ ਸਾਈਡ ਤੋਂ ਆਏ। ਇਹਨਾਂ ਕੋਲੋਂ ਦੋ ਮੁੰਡਿਆਂ ਨੇ ਲੁੱਟ ਖੋਹ ਕਰ ਲਈ ਉੱਥੇ ਚਰਾਨ ਟੈਂਕੀ ਦੇ ਲਾਗੇ। ਉਹਨਾਂ ਦੇ ਕੋਲੋਂ 15,000 ਰੁਪਇਆ ਸੀ, ਉਹ ਖੋਹ ਕੇ ਲੈ ਗਏ। ਉਹ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਕੱਲ ਉਹਨਾਂ ਦੀ ਤਲਾਸ਼ 'ਚ ਘੁੰਮ ਰਹੇ ਸੀਗੇ ਤੇ ਸਾਨੂੰ ਚਰਾਨ ਹੈੱਡ ਤੇ ਇਹ ਘੁੰਮਦੇ ਸਾਨੂੰ ਮਿਲ ਗਿਆ, ਪਤਾ ਲੱਗ ਗਿਆ ਸੀ। ਇਨਫੋਰਮਰ ਨੇ ਸਾਨੂੰ ਦੱਸਿਆ ਸੀ ਵੀ ਉੱਥੇ ਘੁੰਮ ਰਹੇ। ਕੱਲ ਫਿਰ ਆਪਾਂ ਇਹਨਾਂ ਨੂੰ ਅਰੈਸਟ ਕੀਤਾ ਉੱਥੇ।
ਕਿੰਨੇ ਬੰਦੇ ਫੜੇ ਸਰ ਤੁਸੀਂ?
ਇਹ ਦੋ ਬੰਦੇ ਫੜੇ ਕੱਲ।
ਅੱਛਾ, ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਖੰਗਾਲਿਆ ਕਿ ਅੱਗੇ ਵੀ ਕੋਈ ਪਰਚਾ ਹੈ ਕਿ ਪਹਿਲਾਂ ਹੀ ਹੈ?
ਇੱਕ ਮੁੰਡੇ ਤੇ ਹੈ ਦੋ ਪਰਚੇ, ਮਾਈਨਿੰਗ ਦੇ ਪਰਚੇ ਹੈ ਤੇ ਦੂਜੇ ਤੇ ਨਹੀਂ ਹੈ।
ਤੇ ਜਿਹੜਾ ਮੋਟਰਸਾਈਕਲ ਫੜਿਆ, ਪਤਾ ਲੱਗਿਆ ਚੋਰੀ ਦਾ ਮੋਟਰਸਾਈਕਲ ਜਾਂ ਇਹਨਾਂ ਦੇ ਨਾਂ ਤੇ ਹੈ?
ਨਹੀਂ, ਉਹ ਇਹਨਾਂ ਦੇ ਨਾਂ ਤੇ ਹੈ, ਇਹਦੀ ਭੈਣ ਦੇ ਨਾਂ ਤੇ, ਇੱਕ ਦੇ ਮੁੰਡੇ ਦੇ ਨਾਂ ਤੇ।
ਹੁਣ ਅਗੇਰਲੀ ਕਾਰਵਾਈ ਕੀ ਕਰ ਰਹੇ ਜੀ?
ਇਹ ਪਰਚਾ ਦਰਜ ਕੀਤਾ ਇਹਨਾਂ ਕੋਲੋਂ ਅਸੀਂ, ਜਿਹੜਾ ਉਹਨਾਂ ਦੇ ਕੋਲੋਂ ਪੈਸੇ ਖੋਏ ਸੀ ਉਹ ਵੀ ਬਰਾਮਦ ਕਰ ਲਿਆ, 13,000 ਰੁਪਇਆ ਅਸੀਂ, ਤੇ ਨਾਲ ਇਹਨਾਂ ਦੇ ਕੋਲੋਂ ਅਸੀਂ ਜਿਹਨਾਂ ਦਾਤ ਮਾਰਿਆ ਸੀ ਤੇ ਡੰਡਾ ਵਗੈਰਾ ਜੋ ਹੈ ਉਹ ਸਾਰਾ ਬਰਾਮਦ ਕਰ ਲਿਆ। ਬਾਕੀ ਹੁਣ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਅੱਜ ਪੁਲਿਸ।
ਕੋਈ ਹੋਰ ਵੀ ਲੱਗਦਾ ਵੀ ਇਹ ਕੋਈ ਹੋਰ ਵਾਰਦਾਤਾਂ 'ਚ ਵੀ ਇਸ ਇਲਾਕੇ 'ਚ ਜਾਂ ਬਾਹਰ 'ਚ ਇਨਵੋਲਵਮੈਂਟ ਹੋਈ ਹੈ ਇਹਨਾਂ ਦੀ?
ਹਾਂ, ਇਹ ਇੱਕ ਵਾਰਦਾਤ ਬਾਰੇ ਹਜੇ ਇਹਨਾਂ ਨੇ ਕਿਹਾ ਕਿ ਕੋਈ ਨਵਾਂਸ਼ਹਿਰ ਸਾਈਡ ਕੀਤੀ ਸੀ ਆਪਾਂ। ਉਹ ਤੋਂ ਇਲਾਵਾ ਹੁਣ ਬਾਕੀ ਅੱਜ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਫਿਰ ਦੁਬਾਰਾ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਫੜੇ ਆ, ਆਰੋਪੀ ਫੜੇ ਆ, ਕੀ ਹੈ ਮੁਕੱਦਮਾ, ਇਹਦੇ ਬਾਰੇ ਥੋੜਾ ਦੱਸ ਦਿਓ।
ਇਹ ਭਾਜੀ 25 ਤਰੀਕ ਨੂੰ ਇੱਕ FIR ਦਰਜ ਕੀਤੀ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਬੰਦੇ ਜਿਹੜੇ ਆ ਫੇਰੇ ਵਾਲੇ ਹੁੰਦੇ ਨਾ, ਅਚਾਰ ਵਗੈਰਾ ਵੇਚਣ ਵਾਲੇ ਸੀਗੇ, ਮਾਛੀਵਾੜਾ ਸਾਈਡ ਤੋਂ ਆਏ। ਇਹਨਾਂ ਕੋਲੋਂ ਦੋ ਮੁੰਡਿਆਂ ਨੇ ਲੁੱਟ ਖੋਹ ਕਰ ਲਈ ਉੱਥੇ ਚਰਾਨ ਟੈਂਕੀ ਦੇ ਲਾਗੇ। ਉਹਨਾਂ ਦੇ ਕੋਲੋਂ 15,000 ਰੁਪਇਆ ਸੀਗਾ, ਉਹ ਖੋਹ ਕੇ ਲੈ ਗਏ। ਉਹ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਕੱਲ ਉਹਨਾਂ ਦੀ ਤਲਾਸ਼ 'ਚ ਘੁੰਮ ਰਹੇ ਸੀਗੇ ਤੇ ਸਾਨੂੰ ਚਰਾਨ ਹੈੱਡ ਤੇ ਇਹ ਘੁੰਮਦੇ ਸਾਨੂੰ ਮਿਲ ਗਿਆ, ਪਤਾ ਲੱਗ ਗਿਆ ਸੀ। ਇਨਫੋਰਮਰ ਨੇ ਸਾਨੂੰ ਦੱਸਿਆ ਸੀ ਵੀ ਉੱਥੇ ਘੁੰਮ ਰਹੇ। ਕੱਲ ਫਿਰ ਆਪਾਂ ਇਹਨਾਂ ਨੂੰ ਅਰੈਸਟ ਕੀਤਾ ਉੱਥੇ।
ਕਿੰਨੇ ਬੰਦੇ ਫੜੇ ਸਰ ਤੁਸੀਂ?
ਇਹ ਦੋ ਬੰਦੇ ਫੜੇ ਕੱਲ।
ਅੱਛਾ, ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਖੰਗਾਲਿਆ ਕਿ ਅੱਗੇ ਵੀ ਕੋਈ ਪਰਚਾ ਹੈ ਕਿ ਪਹਿਲਾਂ ਹੀ ਹੈ?
ਇੱਕ ਮੁੰਡੇ ਤੇ ਹੈ ਦੋ ਪਰਚੇ, ਮਾਈਨਿੰਗ ਦੇ ਪਰਚੇ ਹੈ ਤੇ ਦੂਜੇ ਤੇ ਨਹੀਂ ਹੈ।
ਤੇ ਜਿਹੜਾ ਮੋਟਰਸਾਈਕਲ ਫੜਿਆ, ਪਤਾ ਲੱਗਿਆ ਚੋਰੀ ਦਾ ਮੋਟਰਸਾਈਕਲ ਜਾਂ ਇਹਨਾਂ ਦੇ ਨਾਂ ਤੇ ਹੈ?
ਨਹੀਂ, ਉਹ ਇਹਨਾਂ ਦੇ ਨਾਂ ਤੇ ਹੈ, ਇਹਦੀ ਭੈਣ ਦੇ ਨਾਂ ਤੇ, ਇੱਕ ਦੇ ਮੁੰਡੇ ਦੇ ਨਾਂ ਤੇ।
ਹੁਣ ਅਗੇਰਲੀ ਕਾਰਵਾਈ ਕੀ ਕਰ ਰਹੇ ਜੀ?
ਇਹ ਪਰਚਾ ਦਰਜ ਕੀਤਾ ਇਹਨਾਂ ਕੋਲੋਂ ਅਸੀਂ, ਜਿਹੜਾ ਉਹਨਾਂ ਦੇ ਕੋਲੋਂ ਪੈਸੇ ਖੋਏ ਸੀ ਉਹ ਵੀ ਬਰਾਮਦ ਕਰ ਲਿਆ, 13,000 ਰੁਪਇਆ ਅਸੀਂ, ਤੇ ਨਾਲ ਇਹਨਾਂ ਦੇ ਕੋਲੋਂ ਅਸੀਂ ਜਿਹਨਾਂ ਦਾਤ ਮਾਰਿਆ ਸੀ ਤੇ ਡੰਡਾ ਵਗੈਰਾ ਜੋ ਹੈ ਉਹ ਸਾਰਾ ਬਰਾਮਦ ਕਰ ਲਿਆ। ਬਾਕੀ ਹੁਣ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਅੱਜ ਪੁਲਿਸ।
ਕੋਈ ਹੋਰ ਵੀ ਲੱਗਦਾ ਵੀ ਇਹ ਕੋਈ ਹੋਰ ਵਾਰਦਾਤਾਂ 'ਚ ਵੀ ਇਸ ਇਲਾਕੇ 'ਚ ਜਾਂ ਬਾਹਰ 'ਚ ਇਨਵੋਲਵਮੈਂਟ ਹੋਈ ਹੈ ਇਹਨਾਂ ਦੀ?
ਹਾਂ, ਇਹ ਇੱਕ ਵਾਰਦਾਤ ਬਾਰੇ ਹਜੇ ਇਹਨਾਂ ਨੇ ਕਿਹਾ ਕਿ ਕੋਈ ਨਵਾਂਸ਼ਹਿਰ ਸਾਈਡ ਕੀਤੀ ਸੀ ਆਪਾਂ। ਉਹ ਤੋਂ ਇਲਾਵਾ ਹੁਣ ਬਾਕੀ ਅੱਜ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਫਿਰ ਦੁਬਾਰਾ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।